ਠੀਕ ਹੈ।
ਗਨ ਗੌਰ ਕਰਤ ਬਜਰੰਗ ਤਾਨਾ ਸੀਤਾ ਰਾਮ ਦੇ ਰਾਮ ਦੇ। ਜੈ ਗਲ ਡਾਰੀ ਸੀਤਾ ਰਾਮ ਦੇ। ਬਰਸੇ ਮੇਘ ਮਲਾਰ ਅਮੀ ਰਸ, ਬਰਸੇ ਮੇਘ ਮਲਾਰ ਅਮੀ ਰਸ, ਭੀਗੇ ਲਾਲ ਪਲਾਨਾ ਸੀਤਾ ਰਾਮ ਦੇ ਰਾਮ ਦੇ। ਜੈ ਮਾਲਾ ਗਲ ਡਾਰੀ ਸੀਤਾ ਰਾਮ ਦੇ ਰਾਮ ਦੇ। ਜੈ ਮਾਲਾ ਗਲ ਡਾਰੀ ਸੀਤਾ ਰਾਮ ਦੇ। ਜਨਮ ਜਨਮ ਕੀ ਦਾਸੀ ਤੁਮਰੀ, ਜਨਮ ਜਨਮ ਕੀ ਦਾਸੀ ਤੁਮਾਰੀ, ਤੁਮ ਹੈ ਪੁਰਸ਼ ਪੁਰਾਨਾ ਸੀਤਾ ਰਾਮ ਦੇ ਰਾਮ ਦੇ। ਜੈ ਮਾਲਾ ਗਲ ਡਾਰੀ ਸੀਤਾ ਰਾਮ ਦੇ। ਮੈਂ ਆਜ ਅਰਦਾਸ ਕਰਤ ਹੂੰ, ਮੈਂ ਆਜ ਅਰਦਾਸ ਕਰਤ ਹੂੰ, ਦਇਆ ਕਰੋ ਦਿਲ ਤਾਨਾ ਸੀਤਾ ਰਾਮ ਦੇ ਰਾਮ ਦੇ। ਮਾਲਾ ਗਲ ਡਾਰੀ ਸੀਤਾ ਰਾਮ ਦੇ। ਦਾਸ ਗਰੀਬ ਆਨੰਦ ਤੁਮ ਉਪਜੇ, ਸਤਿਗੁਰ ਕੋ ਕਰਵਾਨਾ ਸੀਤਾ ਰਾਮ ਦੇ ਰਾਮ ਦੇ। ਜੈ ਮਾਲਾ ਜੈ ਮਾਲਾ ਗਲ ਡਾਰੀ ਸੀਤਾ ਰਾਮ ਦੇ। ਬੋਲੋ ਸਤਿਗੁਰੂ ਮਹਾਰਾਜ
ਕੀ ਜੈ।
ਸੋ ਹੁਣ ਦੋਨੋਂ ਵਰ ਔਰ ਕੰਨਿਆ ਸਾਹਿਬ ਜੀ ਬੰਦੀ ਛੋੜ ਮਹਾਰਾਜ ਜੀ ਦੇ। ਸ਼ਬਦ ਦਾ ਮਤਲਬ ਕਾਨੂੰਨ, ਕਾਨੂੰਨ ਤੋਂ ਹੀ ਭਾਵ ਹੈ ਸਿਧਾਂਤ। ਵੈਸੇ ਜਦੋਂ ਅਸੀਂ ਆਪਣੀ ਸਨਾਤਨ ਸੰਸਕ੍ਰਿਤੀ ਨੂੰ ਦੇਖਦੇ ਹਾਂ, ਉਹਦੇ ਵਿੱਚ ਚਾਰ ਯੁੱਗ ਵੀ ਹੈ, ਚਾਰ ਵੇਦ ਵੀ ਹੈ, ਚਾਰ ਵਰਨ ਵੀ ਹੈ। ਅੱਜ ਤੋਂ ਪਹਿਲਾਂ ਬ੍ਰਹਮਚਾਰੀ ਆਸ਼ਰਮ ਦੇ ਵਿੱਚ ਹੈ। ਅੱਜ ਇਸ ਤਰ੍ਹਾਂ ਸਾਡਾ ਸਾਰੇ ਜੁੜੇ ਹੋਏ ਸਮਾਜ ਦੇ ਅੰਦਰ ਸਾਹਿਬ ਜੀ ਬੰਦੀ ਛੋੜ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਅਨੁਸਾਰ ਦੋਨੋਂ ਵਰ ਔਰ ਕੰਨਿਆ ਸਾਹਿਬ ਜੀ ਦੇ ਪਵਿੱਤਰ ਹੁਕਮਨਾਮੇ ਨੂੰ ਚਾਰ ਸ਼ਬਦਾਂ ਦੇ ਅੰਦਰ ਸਰਵਣ ਕਰ ਰਹੇ ਹੈ।
ਸੋ ਇਸ ਤਰ੍ਹਾਂ ਸਾਡੇ ਸਨਾਤਨ ਮਤ ਦੇ ਅੰਦਰ ਗੁਰਬਾਣੀ ਦਾ ਵੀ ਫਰਮਾਨ ਹੈ, ਚਾਰ ਪਦਾਰਥ ਜੇ ਕੋਈ ਮੰਗੈ, ਸੰਤ ਜਨੋਂ ਕੀ ਸੇਵਾ ਲਾਗੈ। ਭਾਵ ਹੈ ਕਿ ਅੱਜ ਤੋਂ ਪਹਿਲਾਂ ਦੋਨੋਂ ਹੀ ਕੰਨਿਆਏਂ ਬ੍ਰਹਮਚਾਰੀ ਆਸ਼ਰਮ ਦੇ ਵਿੱਚ ਹੈ। ਸਾਡੀ ਇਹ ਸਨਾਤਨ ਸੰਸਕ੍ਰਿਤੀ ਨੂੰ ਕਿੱਡਾ ਬੜਾ ਮਹੱਤਵ ਪ੍ਰਾਪਤ ਹੈ ਕਿ ਕੰਨਿਆ ਦੇ ਜਨਮ ਸਮੇਂ
ਆਪ ਚੱਕਣਾ ਪੈਂਦਾ ਕੈਮਰਾ ਯਾਰ, ਤੈਨੂੰ ਇੰਨਾ ਵੀ ਨਹੀਂ ਪਤਾ ਵੀ ਫੇਰੇ ਹੁੰਦੇ ਅੰਦਰ ਲੈਣੇ ਮੈਂ।
ਮਹਾਰਾਜ ਕੀ ਜੈ। ਜੈ ਮਾਲਾ ਗਲ ਡਾਰੀ ਸੀਤਾ ਰਾਮ ਦੇ ਰਾਮ ਦੇ, ਮਾਲਾ
ਗਲ ਡਾਰੀ ਸੀਤਾ
ਰਾਮ ਦੇ ਰਾਮ ਦੇ, ਜੈ ਮਾਲਾ।
ਆ ਲੈ ਫੜੀ ਫੜੀ, ਮੈਂ ਜਾਵਾਂ ਉੱਧਰ ਮਹਾਰਾਜ ਜੀ ਕੋਲ। ਨਿੱਕੀ ਧਿਆਨ ਨਾਲ ਮਹਾਰਾਜ ਜੀ। ਮੈਂ ਵਿਆਹ ਕਾਰਜ ਕਿਸ ਤਰ੍ਹਾਂ ਹੋ ਰਿਹਾ, ਆਓ ਤੁਹਾਨੂੰ ਲਾਈਵ ਦਿਖਾਉਂਦੇ ਹਾਂ। ਤੇ ਬਲਜੀਤ ਬਲਜੀਤ ਜੀ ਬਲਜੀਤ ਜੀ ਅੱਜ ਕਿਆ ਪ੍ਰੋਗਰਾਮ ਹੈ, ਉਹਦੇ ਬਾਰੇ ਜਾਣਨਾ ਪਊ।
ਹਾਂਜੀ, ਜੈ ਬੰਦੀ ਛੋੜ ਸਤ ਸਾਹਿਬ। ਮਸਤ ਬਾਬਾ ਸ਼ਾਮ ਜੀ ਲੋਕ ਭਲਾਈ ਸੇਵਾ ਦਲ ਵੱਲੋਂ ਅੱਜ ਜੋ ਦੋ ਗਰੀਬ ਲੜਕੀਆਂ ਦਾ ਵਿਆਹ ਕੀਤਾ ਜਾ ਰਿਹਾ ਹੈ, ਇਹ ਸਾਡੇ ਆਪਣੇ ਜਿਹੜੇ ਮਹਾਰਾਜ ਸਵਾਮੀ ਅਨਮੋਲਕਾਨੰਦ ਜੀ ਦੀ ਕਿਰਪਾ ਦੇ ਅਨੁਸਾਰ ਹੋ ਰਿਹਾ ਜੀ। ਅਤੇ ਸਾਰੀ ਹੀ ਸੰਗਤ ਇੱਥੇ ਮਹਾਰਾਜ ਜੀ ਦੀ ਨਾਮ ਲੇਵਾ ਪਹੁੰਚੀ ਹੋਈ ਹੈਗੀ ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਹੈਗੀ ਆ ਕਿ ਮਹਾਰਾਜ ਜੀ ਦੇ ਬਚਨਾਂ ਤੋਂ ਜਿਹੜਾ ਇਹ ਕਾਰਜ ਹੋ ਰਿਹਾ ਹੈਗਾ, ਇਹਨੂੰ ਸਾਰਿਆਂ ਨੇ ਜਾਣੀ ਕਿ ਦੇਖ ਕੇ ਆਪਣੀ ਹਜ਼ੂਰੀ ਦੇ ਵਿੱਚ ਜਾਣਾ ਜੀ।
ਅੱਛਾ, ਮੈਨੂੰ ਇਹ ਦੱਸੋ, ਦੋ ਕੁੜੀਆਂ ਦਾ ਵਿਆਹ ਕੀਤਾ ਅੱਜ, ਕਿਆ ਕਿਆ ਮਹਾਰਾਜ ਜੀ ਨੇ ਗਿਫਟ ਦਿੱਤਾ?
ਹਾਂਜੀ, ਮਹਾਰਾਜ ਜੀ ਵੱਲੋਂ ਜਿਹੜਾ ਹੈਗਾ ਆ, ਪਹਿਲਾਂ ਵੀ ਜਿਹੜੇ ਹੈਗੇ ਆ ਇਹ ਕਾਰਜ ਕਰਵਾਏ ਜਾ ਰਹੇ, ਹੁਣ ਤੱਕ ਇਹ ਜਿਹੜੇ ਅੱਜ ਦੋ ਵਿਆਹਾਂ ਨੂੰ ਮਿਲਾ ਕੇ ਲਗਭਗ ਸੋਲਾਂ ਵਿਆਹ ਅਸੀਂ ਇਸ ਦਰਬਾਰ ਦੇ ਵਿੱਚ ਕਰ ਚੁੱਕੇ ਹੋਏ ਹਾਂ, ਜਿਹਦੇ ਵਿੱਚ ਕਿ ਬੱਚਿਆਂ ਵਾਸਤੇ ਜਿੱਦਾਂ ਪੇਟੀ ਹੈ, ਮੰਨ ਲਓ ਆਪਣਾ ਜਿਹੜਾ ਵੀ ਦਾਜ ਦੇ ਵਿੱਚ ਸਮਾਨ ਦਿੱਤਾ ਜਾਂਦਾ ਹੈ, ਬੈੱਡ ਹੈ, ਜਿੱਦਾਂ ਸਾਰੇ ਸਮਾਨ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ ਬੱਚਿਆਂ ਨੂੰ ਜੀ ਆਪਣੇ ਟਰੱਸਟ ਵੱਲੋਂ ਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਕਰਦਿਆਂ ਨੂੰ ਕੁੜੀਆਂ ਦੇ ਨੂੰ?
ਲਗਭਗ ਚਾਰ ਸਾਲ ਹੋ ਗਏ ਜੀ।
ਚਾਰ ਸਾਲ 'ਚ ਕਿੰਨੀਆਂ ਕੁੜੀਆਂ ਦੇ ਵਿਆਹ ਕਰਤੇ
ਇਹ ਲਗਭਗ ਜੀ ਚੌਦਾਂ ਦੇ ਹੋ ਚੁੱਕੇ, ਦੋ ਦੇ ਅੱਜ, ਸੋਲਾਂ ਕੁੜੀਆਂ ਦੇ ਹਾਂਜੀ।
ਅੱਗੇ ਵਾਸਤੇ ਵੀ ਇਹ ਉਪਰਾਲਾ ਇੱਦਾਂ ਹੀ ਚੱਲਦਾ ਰਹੂਗਾ?
ਬਿਲਕੁਲ ਇੱਦਾਂ ਹੀ ਚੱਲਦਾ ਰਹੂਗਾ। ਹੁਣ ਅਸੀਂ ਇਹ ਸਾਲ ਦੇ ਵਿੱਚ ਉੱਨੀ ਫਰਵਰੀ ਇੱਕ ਦਿਨ ਫਿਕਸ ਕਰ ਦਿੱਤਾ ਹੈ, ਚਾਹੇ ਦੋ ਕੁੜੀਆਂ ਹੋਣ, ਚਾਹੇ ਚਾਰ ਹੋਣ, ਚਾਹੇ ਦਸ ਹੋਣ, ਸਾਲ 'ਚ ਇੱਕ ਦਿਨ ਅਸੀਂ ਇਹ ਜਿਹੜੇ ਕਾਰਜ ਹੈ ਕਰਵਾਵਾਂਗੇ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੀ।
ਜੀ ਜੀ ਇਸ ਜਗ੍ਹਾ ਦਾ ਇਤਿਹਾਸ ਬਹੁਤ ਬੜਾ ਹੈ, ਉਹ ਤੇ ਫੇਰ ਗੱਲ ਕਰਾਂਗੇ। ਫਿਲਹਾਲ ਤੁਸੀਂ ਐਡਰੈਸ ਦੱਸੋ, ਜੇ ਕਿਸੇ ਸੰਗਤ ਨੇ ਆਉਣਾ ਉਹ ਕਿੱਦਾਂ ਆਵੇ?
ਬਿਲਕੁਲ ਜੀ, ਇਹ ਜਿਹੜਾ ਸਾਡਾ ਦਰਬਾਰ ਹੈ ਰੋਪੜ ਜ਼ਿਲ੍ਹੇ ਦੇ ਵਿੱਚ ਬਲਾਕ ਨੂਰਪੁਰ ਬੇਦੀ ਦੇ ਵਿੱਚ ਝੱਜ ਪਿੰਡ ਹੈਗਾ, ਮਸਤ ਬਾਬਾ ਸ਼ਾਮ ਜੀ ਦਾ ਦਰਬਾਰ ਹੈਗਾ ਆ। ਝੱਜ ਤੋਂ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਦਰਬਾਰ ਪੁੱਛ ਸਕਦੇ ਹੋ।
ਝੱਜ ਨੂਰਪੁਰ ਬੇਦੀ ਦੇ ਨਾਲ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਝੱਜ ਪੰਜਾਬ 'ਚ ਹੈ?
ਹਾਂਜੀ, ਪੰਜਾਬ 'ਚ ਜੀ, ਪੰਜਾਬ 'ਚ।
ਡਿਸਟ੍ਰਿਕਟ ਰੂਪਨਗਰ।
ਰੂਪਨਗਰ ਜੀ, ਰੂਪਨਗਰ।
Thank you, ਤੁਹਾਡਾ ਧੰਨਵਾਦ ਬਹੁਤ।
ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਬਲਜੀਤ ਬਲਜੀਤ ਜੀ ਬਲਜੀਤ ਜੀ ਅੱਜ ਕਿਆ ਪ੍ਰੋਗਰਾਮ ਹੈ, ਉਹਦੇ ਬਾਰੇ ਜਾਣਨਾ ਪਊਗਾ।
ਹਾਂਜੀ, ਜੈ ਬੰਦੀ ਛੋੜ ਸੱਤ ਸਾਹਿਬ। ਮਸਤ ਬਾਬਾ ਸ਼ਾਮ ਜੀ ਲੋਕ ਭਲਾਈ ਸੇਵਾ ਦਲ ਵੱਲੋਂ ਅੱਜ ਜੋ ਦੋ ਗਰੀਬ ਲੜਕੀਆਂ ਦਾ ਵਿਆਹ ਕੀਤਾ ਜਾ ਰਿਹਾ ਹੈ, ਇਹ ਸਾਡੇ ਆਪਣੇ ਜਿਹੜੇ ਮਹਾਰਾਜ ਸਵਾਮੀ ਅਨਮੋਲਕਾਨੰਦ ਜੀ ਦੀ ਕਿਰਪਾ ਦੇ ਅਨੁਸਾਰ ਹੋ ਰਿਹਾ ਜੀ। ਅਤੇ ਸਾਰੀ ਹੀ ਸੰਗਤ ਇੱਥੇ ਮਹਾਰਾਜ ਜੀ ਦੀ ਨਾਮ ਲੇਵਾ ਪਹੁੰਚੀ ਹੋਈ ਹੈਗੀ ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਹੈਗੀ ਆ ਕਿ ਮਹਾਰਾਜ ਜੀ ਦੇ ਬਚਨਾਂ ਤੋਂ ਜਿਹੜਾ ਇਹ ਕਾਰਜ ਹੋ ਰਿਹਾ ਹੈਗਾ, ਇਹਨੂੰ ਸਾਰਿਆਂ ਨੇ ਜਾਣੀ ਕਿ ਦੇਖ ਕੇ ਆਪਣੀ ਹਜ਼ੂਰੀ ਦੇ ਵਿੱਚ ਜਾਣਾ ਜੀ।
ਅੱਛਾ, ਮੈਨੂੰ ਇਹ ਦੱਸੋ, ਦੋ ਕੁੜੀਆਂ ਦਾ ਵਿਆਹ ਕੀਤਾ ਅੱਜ, ਕਿਆ ਕਿਆ ਮਹਾਰਾਜ ਜੀ ਨੇ ਗਿਫਟ ਦਿੱਤਾ?
ਹਾਂਜੀ। ਮਹਾਰਾਜ ਜੀ ਵੱਲੋਂ ਜਿਹੜਾ ਹੈਗਾ ਆ, ਪਹਿਲਾਂ ਵੀ ਜਿਹੜੇ ਹੈਗੇ ਆ ਇਹ ਕਾਰਜ ਕਰਵਾਏ ਜਾ ਰਹੇ, ਹੁਣ ਤੱਕ ਇਹ ਜਿਹੜੇ ਅੱਜ ਦੋ ਵਿਆਹਾਂ ਨੂੰ ਮਿਲਾ ਕੇ ਲਗਭਗ ਸੋਲਾਂ ਵਿਆਹ ਅਸੀਂ ਇਸ ਦਰਬਾਰ ਦੇ ਵਿੱਚ ਕਰ ਚੁੱਕੇ ਹੋਏ ਹਾਂ, ਜਿਹਦੇ ਵਿੱਚ ਕਿ ਬੱਚਿਆਂ ਵਾਸਤੇ ਜਿੱਦਾਂ ਪੇਟੀ ਹੈ, ਮੰਨ ਲਓ ਆਪਣਾ ਜਿਹੜਾ ਵੀ ਦਾਜ ਦੇ ਵਿੱਚ ਸਮਾਨ ਦਿੱਤਾ ਜਾਂਦਾ ਹੈ, ਬੈੱਡ ਹੈ, ਜਿੱਦਾਂ ਸਾਰੇ ਸਮਾਨ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ ਬੱਚਿਆਂ ਨੂੰ ਜੀ ਆਪਣੇ ਟਰੱਸਟ ਵੱਲੋਂ ਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਕਰਦਿਆਂ ਨੂੰ ਕੁੜੀਆਂ ਦੇ ਨੂੰ?
ਲਗਭਗ ਚਾਰ ਸਾਲ ਹੋ ਗਏ ਜੀ।
ਚਾਰ ਸਾਲ 'ਚ ਕਿੰਨੀਆਂ ਕੁੜੀਆਂ ਦੇ ਵਿਆਹ ਕਰਤੇ
ਇਹ ਲਗਭਗ ਜੀ ਚੌਦਾਂ ਦੇ ਹੋ ਚੁੱਕੇ, ਦੋ ਦੇ ਅੱਜ, ਸੋਲਾਂ ਕੁੜੀਆਂ ਦੇ। ਹਾਂਜੀ।
ਅੱਗੇ ਵਾਸਤੇ ਵੀ ਇਹ ਉਪਰਾਲਾ ਇੱਦਾਂ ਹੀ ਚੱਲਦਾ ਰਹੂਗਾ?
ਬਿਲਕੁਲ ਇੱਦਾਂ ਹੀ ਚੱਲਦਾ ਰਹੂਗਾ। ਹੁਣ ਅਸੀਂ ਇਹ ਸਾਲ ਦੇ ਵਿੱਚ ਉੱਨੀ ਫਰਵਰੀ ਇੱਕ ਦਿਨ ਫਿਕਸ ਕਰ ਦਿੱਤਾ ਹੈ, ਚਾਹੇ ਦੋ ਕੁੜੀਆਂ ਹੋਣ, ਚਾਹੇ ਚਾਰ ਹੋਣ, ਚਾਹੇ ਦਸ ਹੋਣ, ਸਾਲ 'ਚ ਇੱਕ ਦਿਨ ਅਸੀਂ ਇਹ ਜਿਹੜੇ ਕਾਰਜ ਹੈ ਕਰਵਾਵਾਂਗੇ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੀ।
ਜੀ ਜੀ ਇਸ ਜਗ੍ਹਾ ਦਾ ਇਤਿਹਾਸ ਬਹੁਤ ਬੜਾ ਹੈ, ਉਹ ਤੇ ਫੇਰ ਗੱਲ ਕਰਾਂਗੇ। ਫਿਲਹਾਲ ਤੁਸੀਂ ਐਡਰੈਸ ਦੱਸੋ, ਜੇ ਕਿਸੇ ਸੰਗਤ ਨੇ ਆਉਣਾ ਉਹ ਕਿੱਦਾਂ ਆਵੇ?
ਬਿਲਕੁਲ ਜੀ, ਇਹ ਜਿਹੜਾ ਸਾਡਾ ਦਰਬਾਰ ਹੈ ਰੋਪੜ ਜ਼ਿਲ੍ਹੇ ਦੇ ਵਿੱਚ ਬਲਾਕ ਨੂਰਪੁਰ ਬੇਦੀ ਦੇ ਵਿੱਚ ਝੱਜ ਪਿੰਡ ਹੈਗਾ, ਮਸਤ ਬਾਬਾ ਸ਼ਾਮ ਜੀ ਦਾ ਦਰਬਾਰ ਹੈਗਾ ਆ। ਝੱਜ ਤੋਂ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਦਰਬਾਰ ਪੁੱਛ ਸਕਦੇ ਹੋ।
ਝੱਜ ਨੂਰਪੁਰ ਬੇਦੀ ਦੇ ਨਾਲ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਝੱਜ ਪੰਜਾਬ 'ਚ ਹੈ?
ਹਾਂਜੀ, ਪੰਜਾਬ 'ਚ ਜੀ, ਪੰਜਾਬ 'ਚ।
ਡਿਸਟ੍ਰਿਕਟ ਰੂਪਨਗਰ।
ਰੂਪਨਗਰ ਜੀ, ਰੂਪਨਗਰ।
Thank you, ਤੁਹਾਡਾ ਧੰਨਵਾਦ ਬਹੁਤ।
ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੋਂ ਮੈਂ ਤੁਹਾਡਾ ਸੰਜੀਵ ਲੋਟੀਆ, ਆਰ ਵਨ ਟੀਵੀ ਤੇ ਤੁਹਾਡਾ ਫਿਰ ਸਵਾਗਤ ਹੈ। ਅਸੀਂ ਪਹੁੰਚੇ ਹਾਂ ਪਿੰਡ ਝੱਜ, ਜਿੱਥੇ ਕਿ ਅਮੋਲਕਾਨੰਦ ਜੀ ਮਹਾਰਾਜ ਜੀ ਨੇ ਦੋ ਕੰਨਿਆਂ ਦੀ ਵਿਆਹ ਕਾਰਜ ਆਰੰਭ ਕੀਤੇ ਨੇ। ਆਓ ਤੁਹਾਨੂੰ ਕੱਲੀ ਕੱਲੀ ਦਿਖਾਉਂਦੇ।
ਉਹਨੂੰ ਮਾੜਾ ਮੋਟਾ ਉੱਦਾਂ ਬਾਈ ਬੱਲੇ ਯਾਰ, ਹਰ ਬੰਦੇ ਕੋਈ ਕਲਾ ਆਈਟਮ ਹੁੰਦੀ ਹੈ, ਤੇਰੇ ਕੋਲ ਆਪਣੀ ਹੈ ਕਿ ਨਹੀਂ ਜੀ? ਮੇਰੀ ਕਲਾ ਮੇਰੇ ਕੋਲ ਹੈ ਜੀ, ਇਹਦੀ ਇਹਦੇ ਕੋਲ ਹੈ, ਸਮਝ ਆਈ?
ਡਿਪਾਰਟਮੈਂਟ ਇੱਕ ਹੈ।
ਜੀ।
स्टार्ट। जी नमस्कार। सबसे पहले तो आपके चैनल का हार्दिक साधुवाद करता हूं कि जिनके प्रयासों से हर खबर जो है पब्लिक तक पहुंचती है। आज बड़े ही पावन उपलक्ष्य में हम लोग डेरा चज मस्त बाबा श्याम जी के चज गांव में पहुंचे हैं। संत समागम भी बड़ा जोरों शोरों से चल रहा है। संतों के दर्शनों का लाभ, श्री हरि का जो स्वरूप विग्रह संत माने जाते हैं, उनके दर्शनों के लाभार्थी हम लोग हो रहे हैं। आज का मुख्य मकसद जो है, मुख्य उपलक्ष्य यहाँ पे दो गरीब कन्याओं की, ज़रूरतमंद कन्याओं की शादी के लिए। ये हम लोगों ने तकरीबन तीन चार महीने पहले कॉल दी थी खुले तौर पे कि जो भी आना चाहें वो अपनी एंट्रीज करा सकते हैं हमारे पास, क्योंकि स्वामी अनमोलकानंद जी और अन्य संत समाज जो भी हैं, इनके शुभ प्रयासों से अच्छे कार्य होते ही रहते हैं। तो हमारे पास दो एंट्रीज़ मौजूद आई थी, दो एंट्रीज आई थी जो ज़रूरतमंद बच्चियाँ उनकी शादी के लिए। उसका तमाम जो है विधिवत तरीके से विवाह संस्कार सारा कुछ किया गया है। जो अन्य गृहस्थी का सामान है वो भी दिया गया है। तो संतों की अपार कृपा है। संतों के आपने सुविचार भी सुने। हम लोगों का हालांकि कोई हक नहीं है, हम लोग संतों के आगे बहुत छोटे हैं, लेकिन ठीक है, एक जो मर्यादा होती है, संतों का आदेश हुआ, दो शब्द मुझे बोलने के लिए कहा गया। मैं समस्त संत मंडली को प्रणाम करता हूँ, उनका साधुवाद करता हूँ, अभिनंदन करता हूँ, आने पे उनके उत्तम स्वास्थ्य की कामना करता हूँ। सारे संत हमारे बीच मौजूद हैं, आप देख रहे हैं। तो यही है कि आज दो कन्याओं के विवाह के उपलक्ष्य में इकट्ठे हुए हैं और श्री हरि परमात्मा विष्णु जी से चरणों में विनती करते हैं कि सारे संत समाज को सुखी रखें, इनका स्वास्थ्य ठीक रखें और इनका जो आशीर्वाद है, इनकी छत्र छाया हमारे पर बनी रहे, ताकि हम लोग भी अच्छे इनके सानिध्य में रह करके अच्छे कार्य कर सकें। यही हमारी शुभकामनाएं, यही हमारा उद्देश्य है। जय श्री राम।
ਇਹ ਘਟ ਦੇ ਇੱਕ।
और जी मैं R R T V one का विशेष धन्यवाद करता हूँ। संजीव लोटिया जी जो पत्रकार हैं, इनके इनका भी विशेष धन्यवाद करता हूँ कि ये पब्लिक में घूमते हैं, विचरते हैं, दबंग खबर भी दिखाते हैं, निष्पक्ष खबरें दिखाते हैं। आर टी वी चैनल का धन्यवाद करता हूँ, साधुवाद करता हूँ संजीव लोटिया जी का। और हमारे बड़े परम मित्र हैं, बड़े अच्छे इंसान हैं शमशेर बग्गा जी, उनका मैं विशेष तौर पे धन्यवाद करता हूँ जी।
Thank you. Jain ਸਾਰਿਆਂ ਨੂੰ। ਸਾਡੇ ਨਾਲ ਸਮਾਜ ਸੇਵੀ ਰਾਮ ਕੁਮਾਰ ਮਕਾਰੀ ਹੈ। ਮਕਾਰੀ ਜੀ, ਤੁਸੀਂ ਅੱਜ ਡੇਰੇ ਤੇ ਆਏ, ਤੁਸੀਂ ਦੇਖਿਆ ਵਿਆਹ ਮੈਰਿਜ ਹੋ ਰਹੀ ਹੈ, ਸੰਤਾਂ ਦਾ ਉਪਰਾਲਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ, ਉਹਦੇ ਬਾਰੇ ਦੱਸੋ।
ਦੇਖੋ, ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਅਤੇ ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਸਾਡੇ ਏਰੀਏ ਦੇ ਵਿੱਚ ਮਸਤ ਬਾਬਾ ਸ਼ਾਮ ਜੀ ਦਾ ਇਹ ਜਿਹੜਾ ਅਸਥਾਨ ਹੈ, ਇੱਕ ਇਤਿਹਾਸਿਕ ਅਤੇ ਪੁਰਾਣਾ ਸਥਾਨ ਹੈ। ਇੱਥੇ ਜਿਹੜੇ ਅੱਜ ਗੱਦੀ ਨਸ਼ੀਨ ਨੇ ਸਵਾਮੀ ਅਨਮੋਲ ਜੀ, ਉਹਨਾਂ ਦੀ ਛਤਰ ਛਾਇਆ ਹੇਠ ਅੱਜ ਜਿਹੜੇ ਪਿਛਲੇ ਤਿੰਨ ਦਿਨ ਤੋਂ ਇੱਥੇ ਜਿਹੜੇ ਹੈ ਉਹ ਆਯੋਜਨ ਹੋ ਰਿਹਾ, ਧਾਰਮਿਕ ਆਯੋਜਨ ਹੈ, ਅਤੇ ਉਹਦੇ ਨਾਲ ਦੇ ਨਾਲ ਜਿੱਥੇ ਗੁਰੂ ਮਹਾਰਾਜ ਇੱਥੇ ਲੋਕਾਂ ਦੀ ਜਿਹੜੀ ਭਲਾਈ ਵਾਸਤੇ ਕੰਮ ਕਰਦੇ ਆ, ਉੱਥੇ ਸੰਸਥਾ ਬਣਾ ਕੇ ਉੱਥੇ ਗਊਸ਼ਾਲਾ ਦਾ ਵੀ ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਸੁੱਖੇ ਮਾਜਰਾ ਜਿਹੜੀ ਗਊਸ਼ਾਲਾ ਦੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੁਰੂ ਮਹਾਰਾਜ ਨੇ ਆਪਣੀ ਸੰਗਤਾਂ ਦੇ ਸਹਿਯੋਗ ਦੇ ਨਾਲ ਵਧੀਆ ਢੰਗ ਦੇ ਨਾਲ ਨਿਭਾਇਆ, ਅਤੇ ਹੁਣ ਨਾਲ ਦੀ ਨਾਲ ਗੁਰੂ ਮਹਾਰਾਜ ਦੇ ਮਨ ਦੇ ਵਿੱਚ ਵੀ ਸਵਾਮੀ ਅਨਮੋਲ ਅਨਮੋਲ ਜੀ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਸ ਇਲਾਕੇ ਦੇ ਪ੍ਰਤੀ ਜਿਹੜੀ ਹੈ ਉਹ ਹਮੇਸ਼ਾ ਰਹਿੰਦੀ ਹੈ ਵੀ ਇਸ ਇਲਾਕੇ ਦੇ ਜਿਹੜੇ ਲੋਕਾਂ ਦੀ ਜਿਹੜੀ ਸਹਾਇਤਾ ਉਹ ਸਮੇਂ-ਸਮੇਂ 'ਤੇ ਕੀਤੀ ਜਾਵੇ। ਉਸ ਲੜੀ ਤਹਿਤ ਅੱਜ ਗੁਰੂ ਮਹਾਰਾਜ ਨੇ ਇੱਥੇ ਇਸ ਸਥਾਨ 'ਤੇ, ਪਾਵਨ ਪਵਿੱਤਰ ਸਥਾਨ 'ਤੇ ਜਿਹੜਾ ਬੱਚਿਆਂ ਦੇ ਵਿਆਹ ਕਰਨ ਦਾ ਜਿਹੜਾ ਉਪਰਾਲਾ ਉਹ ਕੀਤਾ। ਅੱਜ ਉਸ ਵਿਆਹ ਮਹਾਂ ਉਤਸਵ ਦੇ ਵਿੱਚ ਮੈਨੂੰ ਵੀ ਗੁਰੂ ਮਹਾਰਾਜ ਨੇ ਇੱਥੇ ਹਾਜ਼ਰੀ ਭਰਨ ਦਾ ਮੌਕਾ ਦਿੱਤਾ। ਮੈਂ ਗੁਰੂ ਮਹਾਰਾਜ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਅਤੇ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਹਦੇ ਜਿਨ੍ਹਾਂ ਦੇ ਕਰਕੇ ਅੱਜ ਮੈਂ ਇੱਥੇ ਤੁਹਾਡੇ ਦਰਮਿਆਨ ਪਹੁੰਚਿਆ।
ਰਾਮ ਕੁਮਾਰ ਜੀ, ਇੱਕ ਤਾਂ ਮੈਂ ਪਿੱਛੇ ਜੇ ਸੁਣਿਆ ਸੀ ਵੀ ਤੁਸੀਂ ਨਾ ਡੇਰੇ ਨੂੰ ਕੁਛ ਰਕਮ ਦਵਾਈ ਮੰਤਰੀ ਸਾਹਿਬ ਦੇ ਖਾਤੇ 'ਚੋਂ, ਤੁਸੀਂ ਕੋਸ਼ਿਸ਼ ਕਰੋਗੇ ਦੁਬਾਰਾ ਫੇਰ ਦਵਾਉਣ ਦੀ ਇਹਨਾਂ ਨੂੰ?
ਦੇਖੋ, ਮੰਤਰੀ ਸਾਹਿਬ ਦੇ ਕੋਟੇ 'ਚੋਂ ਕੁਛ ਰਕਮ ਚਲੋ ਉਹ ਜਿਹੜੀ ਹੈ ਇੱਥੇ ਸਾਡਾ ਕੈਟਲ ਪੌਂਡ ਚੱਲਦਾ ਗੁਰੂ ਮਹਾਰਾਜ ਦੇ ਯਤਨਾਂ ਸਦਕਾ ਚੱਲ ਰਿਹਾ, ਉੱਥੇ ਕੁਛ ਜਿਹੜੀ ਸਹਾਇਤਾ ਰਾਸ਼ੀ ਹੈ ਉਹ ਮੰਤਰੀ ਸਾਹਿਬ ਦੇ ਕੋਟੇ 'ਚੋਂ ਆਈ ਸੀ। ਮੰਤਰੀ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਅਤੇ ਦਿਨੇਸ਼ ਚੱਢਾ ਜੀ ਦੇ ਉਪਰਾਲੇ ਸਦਕੇ, ਜੋ ਸਾਡੇ ਮੌਜੂਦਾ ਵਿਧਾਇਕ ਨੇ, ਉਹਨਾਂ ਦੇ ਉਪਰਾਲੇ ਸਦਕਾ ਸਾਰੀ ਉਹ ਚੀਜ਼ ਇੱਥੇ ਹੋਈ ਸੀਗੀ। ਅਤੇ ਮੈਂ ਕੋਸ਼ਿਸ਼ ਵੀ ਕਰ ਰਿਹਾ ਅਤੇ ਐਮ ਐਮ ਐਲ ਏ ਸਾਹਿਬ ਇੱਥੇ ਕੋਸ਼ਿਸ਼ ਕਰ ਰਹੇ ਆ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹ ਸਥਾਨ ਹੈ ਇਹ ਹੋਰ ਵੀ ਵਧੇ ਫੁੱਲੇ ਅਤੇ ਇੱਥੇ ਇਸ ਸਥਾਨ ਤੋਂ ਆ ਕੇ ਲੋਕਾਂ ਨੂੰ ਜਿਹੜੀ ਹੈ ਜਿਹੜੀ ਸਮਾਜਿਕ ਸਹਾਇਤਾ ਵੀ ਉਹ ਮਿਲਦੀ ਰਹੇ ਅਤੇ ਆਰਥਿਕ ਸਹਾਇਤਾ ਵੀ ਮੈਂ ਕੋਸ਼ਿਸ਼ ਕਰਾਂਗੇ ਆਪਾਂ। ਮੈਂ ਦੇਖ ਵੀ ਰਿਹਾ ਸੀ ਬਲਜੀਤ ਭਾਜੀ ਜਿਹੜੇ ਇੱਥੇ ਭਗਤ ਨੇ, ਸੰਗਤ ਦੇ ਵਿੱਚ ਨੇ, ਉਹਨਾਂ ਚੌਧਰੀ ਸਾਹਿਬ, ਉਹਨਾਂ ਨੇ ਵੀ ਮੈਨੂੰ ਪਿੱਛੇ ਦਿਖਾਇਆ ਸੀ ਇੱਥੇ ਇੱਕ ਕੈਟਲ ਪੌਂਡ ਇੱਕ ਹੋਰ ਗੁਰੂ ਮਹਾਰਾਜ ਖੋਲ੍ਹ ਰਹੇ ਹੈ। ਮੈਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਜਿੰਨਾ ਵੱਧ ਤੋਂ ਵੱਧ ਸਹਿਯੋਗ ਇਸ ਸੰਸਥਾ ਵਾਸਤੇ ਹੁੰਦਾ ਜ਼ਰੂਰ ਕਰੋ।
ਠੀਕ ਹੈ ਜੀ, thank you.
ਹਰ ਸੰਤੋਜਨ ਲੋ ਜਹਾਜ ਵੇ ਕਿਰਮਣੀ ਬੇਤੀਰ ਹੈ। ਦਾਸ ਗਰੀਬ ਕਬੀਰ ਸਾਧੂ ਬੰਦੀ ਛੋੜ ਕਬੀਰ ਹੈ। ਆਤਮ ਦੇਵ ਕੀ ਆਰਤੀ ਕੋਈ ਦੇਵ ਰੋਟੀ ਹੀ ਪਰਮਾਤਮ ਸੇਵਾ, ਰੋਟੀ ਹੀ ਸਦਰ ਦੇਵ ਰੋਟੀ ਹੀ ਪਰਮਾਤਮ ਸੇਵਾ, ਰੋਟੀ ਹੀ ਸਦਰ।
ਪਸੰਦ ਆ ਗਈ ਮੈਨੂੰ।
ਮਾਇਆ ਅੰਦਰ ਨਾ ਸਾਧੂ ਬੈਠੇ ਨੇ, ਭਰਿਆ ਪਿਆ ਵਾ ਸੰਗਤਾਂ ਨਾਲ।
ਖੋਲ ਕੇ ਦੇਖੋ ਆਪਣੇ, ਮੈਨੂੰ ਸੋਹਣੀ ਲੱਗਿਆ ਬਹੁਤ। ਮੈਂ ਕਿਹਾ ਖੋਲੋ ਕੈਮਰਾ, ਮੁੰਡਾ ਦੇਖਣਾ ਚਾਹੁੰਦੇ ਸਾਰੇ, ਸਾਰੇ ਦੇਖਣਾ ਚਾਹੁੰਦੇ ਜੀ।
ਜੈ ਸ਼੍ਰੀ ਰਾਮ। ਰਾਧਾ ਕ੍ਰਿਸ਼ਨ ਵਾਹ ਵਾਹ, ਬਹੁਤ ਸੁੰਦਰ, ਆਨੰਦ ਹੈ ਦੇਖਣ ਵਿੱਚ।
ਅੰਦਰ ਰੋਟੀ ਅੰਦਰ ਰੋਟੀ ਹੀ ਭੋਗਾਵੈ ਸੰਤ। ਰੋਟੀ ਮਤ ਸਿੱਧ ਸਭ ਸਾਰ ਰੋਟੀ।